ਨਾ ਤਾਂ ਇਹ ਕੇਵਲ ਗਾਉਣ ਤੱਕ ਸੀਮਤ ਹੈ, ਨਾ ਕੇਵਲ ਲੱਛੇਦਾਰ ਸ਼ਬਦਾਵਲੀ ਵਖਿਆਨ ਕਰਨ ਤੱਕ ਸੀਮਤ ਹੈ। ਸੱਚ ਇਹ ਵੇ ਇਹ ਪ੍ਰਵਾਨਕ ਹੈ ਗਾਉਣਾ ਵੀ, ਵਿਚਾਰਨਾ ਵੀ, ਪਰ ਸਭ ਤੋਂ ਉੱਤਮ ਇਹ ਵੇ ਕਿ ਜਿਹੜਾ ਉਸ ਗਾਏ ਹੋਏ ਨੂੰ, ਸੁਣੇ ਹੋਏ ਨੂੰ, ਵਿਚਾਰੇ ਹੋਏ ਨੂੰ ਆਪਣੀ ਜ਼ਿੰਦਗੀ ਵਿੱਚ ਪ੍ਰੈਕਟੀਕਲ ਤੌਰ ਤੇ ਵੀ ਧਾਰਨ ਕਰ ਲੈਂਦਾ। ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੁੰਦਾ ਹੈ ਮਹਾਰਾਜ ਜੀ ਦਾ ਕਿ ਭਗਤ ਭੰਡਾਰ ਗੁਰਬਾਣੀ ਲਾਲ। ਸੁਬ੍ਹਾ ਵੀ ਅਰਜ਼ ਕੀਤੀ ਸੀ ਕਿ ਭਗਤ ਲਫ਼ਜ਼ ਦੇ ਅਰਥ ਤਿੰਨ ਤਰ੍ਹਾਂ ਨਾਲ ਮਿਲਦੇ ਨੇ। ਇੱਥੇ ਭਗਤ ਭੰਡਾਰ ਦਾ ਅਰਥ ਹੈ ਭਗਤੀ ਦਾ ਖਜ਼ਾਨਾ, ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ ਇਹ ਭਗਤੀ ਦਾ ਖਜ਼ਾਨਾ ਹੈ, ਇਹ ਕੀਮਤੀ ਲਾਲ ਹੈ। ਭਗਤ ਭੰਡਾਰ ਗੁਰਬਾਣੀ ਲਾਲ। ਅਗਲੇ ਮਹਾਰਾਜ ਜੀ ਦੇ ਬਚਨ ਨੇ ਗਾਵਤ, ਇਸ ਖਜ਼ਾਨੇ ਨੂੰ ਕੋਈ ਗਾ ਰਿਹਾ ਹੈ, ਜਿਸ ਨੂੰ ਗਾਉਣਾ ਨਹੀਂ ਆਉਂਦਾ ਉਹ ਸੁਣ ਰਿਹਾ ਹੈ। ਭਗਤ ਭੰਡਾਰ ਗੁਰਬਾਣੀ ਲਾਲ ਗਾਵਤ ਸੁਣਤ, ਤੇ ਤੀਸਰਾ ਸ਼ਬਦ ਹੈ ਕਮਾਵਤ ਨਿਹਾਲ। ਜਿਹੜਾ ਸੁਣ ਕੇ ਕਮਾ ਲਏਗਾ ਜ਼ਿੰਦਗੀ 'ਚ, ਸੱਚ ਇਹ ਉਹ ਨਿਹਾਲ ਹੋਵੇਗਾ। ਤੇ ਯਾਦ ਰੱਖਿਓ, ਜਿਹੜਾ ਨਿਹਾਲ ਸ਼ਬਦ ਹੈ ਇਹ ਇੰਨੀ ਉੱਚੀ ਅਵਸਥਾ ਦਾ ਹੈ ਕਿ ਉੱਥੇ ਪੂਰਨ ਤੌਰ ਤੇ ਬੰਦਾ ਸੰਤੁਸ਼ਟ ਹੋ ਜਾਂਦਾ ਹੈ। ਨਿਹਾਲ ਲਫ਼ਜ਼ ਬੜਾ ਸਾਡੀ ਜ਼ਿੰਦਗੀ ਨਾਲ ਜੁੜਿਆ, ਤੇ ਜਿਹੜੇ ਗੁਰਦੁਆਰੇ ਆਉਂਦੇ ਨੇ, ਕੋਈ ਵੀ ਜੀਵ ਐਸਾ ਨਹੀਂ ਕਿ ਜਿਹੜਾ ਨਿਹਾਲ ਸ਼ਬਦ ਦੀ ਵਰਤੋਂ ਨਹੀਂ ਕਰਦਾ। ਹਾਲਾਂਕਿ ਸਾਡਾ ਜੈਕਾਰਾ ਵੀ ਸਾਨੂੰ ਨਿਹਾਲ ਕਰਦਾ ਹੈ। ਅਸੀਂ ਜਦੋਂ ਇਹ ਸ਼ਬਦ ਵਰਤਨੇ ਹਾਂ ਕਿ ਬੋਲੇ ਸੋ ਨਿਹਾਲ, ਫਿਰ ਅਰਜ਼ ਕਰਾਂਗਾ ਫਤਿਹ ਹੋਰ ਚੀਜ਼ ਹੈ ਤੇ ਜੈਕਾਰਾ ਹੋਰ ਹੈ। ਆਮ ਤੌਰ ਤੇ ਕਈ ਵਾਰੀ ਸਟੇਜ ਤੇ ਸੱਜਣ ਕਹਿ ਦਿੰਦੇ ਆ, ਇਹ ਇਹ ਔਗਣ ਛਾਟਣ ਲਈ ਨਹੀਂ, ਜੇ ਮੈਨੂੰ ਆਪ ਜੀ ਚੰਗੀ ਰਾਏ ਦਿਓਗੇ ਤੇ ਮੇਰਾ ਫਰਜ਼ ਬਣਦਾ ਮੈਂ ਅਪਣਾ ਲਵਾਂ। ਕਈ ਵਾਰੀ ਸ਼ਬਦ ਵਰਤੇ ਜਾਂਦੇ ਆ ਕਿ ਗੁਰੂ ਦਾ ਬਖਸ਼ਿਆ ਜੈਕਾਰਾ ਬੁਲਾਈਏ। ਯਾਦ ਰੱਖਿਓ, ਫਤਿਹ ਇੱਕ ਸੰਬੋਧਕੀ ਬੋਲਾ ਹੈ, ਉਹ ਜੈਕਾਰਾ ਨਹੀਂ। ਉਹ ਜਦੋਂ ਅਸੀਂ ਮਿਲਣਾ ਇੱਕ ਦੂਜੇ ਨੂੰ ਸੰਬੋਧਨ ਕਿਵੇਂ ਕਰਨਾ ਹੈ, ਉਹ ਸੰਬੋਧਕੀ ਬੋਲਾ ਹੈ। ਤੇ ਮੇਰਾ ਖਿਆਲ ਸਾਨੂੰ ਇਸ ਸ਼ਬਦ ਨੂੰ ਧਾਰਨ ਕਰ ਲੈਣਾ ਚਾਹੀਦਾ ਹੈ। ਪਰ ਅਸੀਂ ਪੱਛਮੀ ਸਭਿਅਤਾ ਦੇ ਪਿੱਛੇ ਪੈ ਕੇ ਜਾਂ ਕਾਫੀ ਆਪਣੇ ਚੁਗਿਰਦੇ ਦੇ ਅਸਰ ਨੂੰ ਕਬੂਲ ਕੇ ਗੁਰੂ ਦੇ ਇਸ ਕੀਮਤੀ ਸ਼ਬਦਾਂ ਦੇ ਅਰਥਾਂ ਤੋਂ ਵਿਰਵੇ ਹੋ ਗਏ। ਤੁਸੀਂ ਦੇਖੋ, ਸਾਡੇ ਘਰਾਂ 'ਚ ਕੋਈ ਵੀ ਜਾਂਦਾ ਹੈ, ਸਾਡੇ ਤੇ ਇੰਨਾ ਅਸਰ ਪਿਆ ਹੈ, ਅਸੀਂ ਬੱਚਿਆਂ ਨੂੰ ਵੀ ਕਹਿ ਦਿੰਦੇ ਹਾਂ ਕਿ ਬਾਬਾ ਜੀ ਕੋ ਜੈ ਬੋਲੋ।
ਗੁਰਮੁਖੋ ਚੇਤੇ ਰੱਖਿਓ, ਗੁਰਮਤਿ ਵਿੱਚ ਇਸ ਸ਼ਬਦ ਨੂੰ ਕਿਤੇ ਵੀ ਥਾਂ ਨਹੀਂ। ਕਿਸੇ ਰਹਿਤਨਾਮੇ 'ਚ, ਕਿਸੇ ਮਰਿਆਦਾ ਵਿੱਚ, ਕਿਸੇ ਵੀ ਥਾਂ ਤੇ ਹਿਸਟਰੀ ਵਿੱਚ ਮੈਂ ਨਹੀਂ ਪੜ੍ਹਿਆ ਵੀ ਸਿੱਖ ਸਿੱਖ ਨੂੰ ਮਿਲੇ ਤੇ ਜੈ ਬੋਲੋ, ਕਿਉਂਕਿ ਸਾਡੇ ਤੇ ਗੁਆਂਢ ਦਾ ਅਰਥ ਅਸਰ ਹੈ। ਦੂਸਰਾ, ਸਾਡੇ ਤੇ ਪੱਛਮੀ ਸਭਿਅਤਾ ਦਾ ਅਰਥ ਹੈ, ਅਸਰ ਹੈ। ਅਸੀਂ good morning, good afternoon, good evening ਕਹਿੰਦੇ ਆ, ਗੁੱਡ ਨਾਈਟ ਕਹਿੰਦੇ ਆ, ਪਰ ਉਹ ਸ਼ਬਦ ਗੁੱਡ ਹਰ ਥਾਂ ਤੇ ਨਹੀਂ ਫਿੱਟ ਬੈਠੇਗਾ। ਮੰਨ ਲਓ ਕਿਸੇ ਜਵਾਨ ਪੁੱਤਰ ਦੀ ਮੌਤ ਹੋ ਗਈ ਹੈ ਤੇ ਤੁਸੀਂ ਸਵੇਰ ਉਹਦੇ ਘਰ ਜਾਂਦਿਆਂ ਸਾਰ ਕਹੋ ਗੁੱਡ ਮਾਰਨਿੰਗ, ਉਹ ਸੋਚੇਗਾ ਮੇਰਾ ਪੁੱਤਰ ਮਰ ਗਿਆ, ਮੈਨੂੰ ਕੀ ਬੁਲਾਉਣ ਲੱਗ ਪਿਆ। ਸਮਝੋ ਗੁਰੂ ਨੇ ਜੋ ਸਾਨੂੰ ਦਿੱਤਾ ਹੈ ਉਹਦੇ ਕੋਈ ਗਹਿਰੇ ਅਰਥ ਨੇ। ਜਦੋਂ ਅਸੀਂ ਆਪਸ ਵਿੱਚ ਮਿਲਦੇ ਹਾਂ ਤੇ ਸਾਡਾ ਸੰਬੋਧਕੀ ਬੋਲਾ ਫਤਿਹ ਹੈ, ਤੇ ਇਹ ਵੀ ਸ਼ਬਦ ਨਹੀਂ ਕਹਿਣਾ ਚਾਹੀਦਾ ਕੇਵਲ ਗੁਰੂ ਫਤਿਹ ਜੀ। ਮੈਂ ਬਹੁਤ ਵੱਡੇ ਵੱਡੇ ਵਿਦਵਾਨ ਦੇਖਿਆ ਨਾ, ਇਹ ਬਿਲਕੁਲ ਨਹੀਂ ਚੰਗਾ ਲੱਗਦਾ। ਜਦੋਂ ਅਸੀਂ ਬੋਲਨੇ ਆ, ਸਾਡੀ ਫਤਿਹ ਦੇ ਵਿੱਚ ਇੱਕ ਸਿਮਰਨ ਹੈ ਔਰ ਦੂਸਰਾ ਸਮਰਪਣ ਹੈ। ਸ਼ਬਦ ਮੈਂ ਵੀ ਬੋਲਿਆ ਹੈ, ਆਪ ਦੇਖੋ, ਇੱਕ ਸਿਮਰਨ ਤੇ ਦੂਜਾ ਸਮਰਪਣ, ਤੇ ਸਿਮਰਨ ਹੀ ਸਾਨੂੰ ਸਮਰਪਣ ਕਰਨ ਦੀ ਜਾਚ ਸਿਖਾਉਂਦਾ ਹੈ, ਤੇ ਸੇਵਾ ਵੀ ਇੱਕ ਸਮਰਪਣ ਦਾ ਹੀ ਹਿੱਸਾ ਹੈ। ਕਿਵੇਂ ਹੈ ਫਤਿਹ ਵਿੱਚ ਸਿਮਰਨ ਤੇ ਸਮਰਪਣ? ਜਦੋਂ ਆਪ ਜੀ ਬੋਲਦੇ ਹੋ ਵਾਹਿਗੁਰੂ ਜੀ, ਇਹ ਸਿਮਰਨ ਹੈ, ਕਾ ਖਾਲਸਾ ਇਹ ਸਮਰਪਣ ਹੈ। ਵਾਹਿਗੁਰੂ ਜੀ ਸਿਮਰਨ ਹੈ, ਕਾ ਖਾਲਸਾ, ਕਾ ਮੀਨਜ਼ ਦਾ, ਵਾਹਿਗੁਰੂ ਜੀ ਕਾ ਖਾਲਸਾ। ਇੱਕ ਤਾਂ ਵਾਹਿਗੁਰੂ ਦਾ ਚਿੰਤਨ ਹੋ ਗਿਆ, ਦੂਸਰਾ ਖਾਲਸਾ ਉਹਦਾ ਸਮਰਪਣ ਹੋ ਗਿਆ, ਤੇ ਫਿਰ ਸ਼ਬਦ ਹੈ ਵਾਹਿਗੁਰੂ ਜੀ, ਫਿਰ ਸਿਮਰਨ ਹੈ। ਕੀ ਫਤਿਹ? ਭਾਵੇਂ ਤੁਸੀਂ ਜ਼ਿੰਦਗੀ ਦੇ ਕਿਸੇ ਖੇਤਰ ਵਿੱਚ ਵੀ ਜਿੱਤੋ, ਤੁਹਾਡੀ ਫਤਿਹ ਜਿਹੜੀ ਵਾਹਿਗੁਰੂ ਦਾ ਸਮਰਪਣ ਹੈ। ਜਿਹੜੀ ਸਾਡੀ ਫਤਿਹ ਹੈ, ਇਸ ਵਿੱਚ ਸਿਮਰਨ ਤੇ ਸਮਰਪਣ ਦੋਨੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ ਦਿੱਤੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰਾ ਸ਼ਬਦ, ਚਲੋ ਸੁਭੈਕਨ ਹੋ ਸਕਦਾ ਕੋਈ ਆਪਸ ਵਿੱਚ ਮਿਲੀਏ ਤੇ ਅਸੀਂ ਸਤਿ ਸ੍ਰੀ ਅਕਾਲ ਸ਼ਬਦ ਵਰਤਨੇ। ਯਾਦ ਰੱਖੋ ਗੁਰਮੁਖੋ, ਜੇ ਮੰਨ ਲਓਗੇ ਪ੍ਰਚਾਰਕ ਦਾ ਕੰਮ ਹੁੰਦਾ ਬੋਲਣਾ, ਤੇ ਸੰਗਤ ਜੇ ਮੰਨ ਲਏ ਸਤਿ ਸ਼੍ਰੀ ਅਕਾਲ ਸਾਡਾ ਸੰਬੋਧਕੀ ਬੋਲਾ ਨਹੀਂ, ਇਹ ਸਿਰਫ ਤੇ ਸਿਰਫ ਜੈਕਾਰੇ ਦਾ ਇੱਕ ਹਿੱਸਾ ਹੈ। ਤੇ ਜੈਕਾਰਾ ਜਾਂ ਅਰਦਾਸ ਤੋਂ ਬਾਅਦ ਬੁਲਾਇਆ ਜਾਂਦਾ ਹੈ, ਜਾਂ ਜੈਕਾਰਾ ਜੰਗਾਂ ਜੁੱਧਾਂ ਦੇ ਵੇਲੇ ਬੁਲਾਇਆ ਜਾਂਦਾ ਸੀ, ਜਾਂ ਕੋਈ ਸੰਗਤ ਵਿੱਚ ਮਤਾ ਪਾਸ ਕਰਾਣਾ ਹੋਵੇ ਤੇ ਤਾਂ ਜੈਕਾਰਾ ਛੱਡਿਆ ਜਾਂਦਾ। ਪਰ ਅੱਜ ਜਿੱਥੇ ਮਰਜ਼ੀ ਕੋਈ ਜੈਕਾਰਾ ਛੱਡ ਦਿੰਦਾ, ਕਦੀ ਕਿਸੇ ਪੁੱਛਿਆ ਨਹੀਂ। ਸੁਣੋ ਅਗਲੀ ਗੱਲ, ਜੈਕਾਰੇ ਦਾ ਕੀਰਤਨ ਨਹੀਂ ਹੁੰਦਾ।
ਪਰ ਅੱਜ ਜੈਕਾਰੇ ਦਾ ਕੀਰਤਨ ਹੋਣ ਲੱਗ ਪਿਆ। ਇਹ ਨਾ ਸਮਝੋ ਮੈਂ ਨੈਗੇਟਿਵ ਬੋਲ ਰਿਹਾ, ਕਿਉਂਕਿ ਜਿਹੜੇ ਗੁਰਮਤ ਦੇ ਸਿਧਾਂਤ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਦਸ਼ਮੇਸ਼ ਦੀ ਬਾਣੀ, ਭਾਈ ਨੰਦ ਲਾਲ ਸਾਹਿਬ ਦੀ ਬਾਣੀ, ਭਾਈ ਗੁਰਦਾਸ ਦੀ ਬਾਣੀ, ਇੰਨੀ ਬਾਣੀ ਛੱਡ ਕੇ ਸੰਗਤ ਤੋਂ ਜੈਕਾਰੇ ਦਾ ਕੀਰਤਨ ਹੋ ਰਿਹਾ। ਕੋਈ ਪੁੱਛਣ ਵਾਲਾ ਨਹੀਂ ਵੀ ਇਹ ਕਿਹੜੀ ਮਰਿਆਦਾ 'ਚ ਲਿਖਿਆ ਵੀ ਜੈਕਾਰੇ ਦਾ ਕੀਰਤਨ ਹੁੰਦਾ। ਉਸ ਤੋਂ ਬਾਅਦ ਫਿਰ ਆਪਾਂ ਬਾਹਾਂ ਖੜੀਆਂ ਕਰਾਂਗੇ। ਇਸ ਤਰ੍ਹਾਂ ਹੁੰਦਾ ਜੀ, ਤੁਸੀਂ ਸਾਰੇ ਕਰੋਗੇ, ਮੈਂ ਕਹਿ ਵੀ ਚੱਲਿਆ, ਮੇਰੇ ਤੋਂ ਬਾਅਦ ਕੋਈ ਆਏਗਾ ਜੈਕਾਰੇ ਦਾ ਕੀਰਤਨ ਕਰੇਗਾ, ਤੁਸੀਂ ਬਾਹਾਂ ਖੜੀਆਂ ਕਰੋਗੇ। ਕਦੀ ਕਿਸੇ ਪੁੱਛਿਆ ਕਿ ਗੁਰੂ ਘਰ ਵਿੱਚ ਦੋਏ ਕਰ ਜੋੜ ਕਰੂੰ ਅਰਦਾਸ ਤਾਂ ਹੈ, ਪਰ ਗੁਰੂ ਘਰ ਵਿੱਚ ਕਿਤੇ ਨਹੀਂ ਇਸ ਤਰ੍ਹਾਂ ਕਿਹਾ ਗਿਆ ਬਾਹਾਂ ਖੜੀਆਂ ਕਰਕੇ ਜੈਕਾਰੇ ਛੱਡੋ। ਮੇਰੀ ਬੇਨਤੀ ਹੈ, ਹਾਂ, ਬਾਹਾਂ ਖੜੀਆਂ ਕਰਨ ਦਾ ਇੱਕ ਥਾਂ ਤੇ ਜ਼ਿਕਰ ਆਇਆ, ਉਹ ਕਬੀਰ ਸਾਹਿਬ ਨੇ ਕੀਤਾ ਹੈ ਕਿ ਏਕ ਕੋਟ ਪੰਚ ਸਿਖਦਾਰਾ ਪੰਚੇ ਮੰਗੈ ਖਾਲਾ, ਜਿਮੀ ਨਹੀਂ ਮੈਂ ਕਿਸੇ ਕੀ ਬੋਈ ਐਸਾ ਦੇਨ ਦੁਖਾਲਾ, ਹਰ ਕੇ ਲੋਗਾ ਮੋਕੋ ਨੀਤ ਦਸੈ ਪਟਵਾਰੀ, ਉੱਪਰ ਭੁਜਾ ਕਰ ਮੈਂ ਗੁਰ ਪੈ ਪੁਕਾਰਿਆ ਤਿਨ ਹੋ ਲਿਆ ਉਬਾਰੀ। ਪਲੀਜ਼, ਗੁਰੂ ਘਰ ਦਾ ਕੋਈ ਨੇਮ ਹੈ, ਇਹ ਇਹ ਨਾ ਤਾਂ ਮਸਤਾਂ ਦਾ ਕੋਈ ਦਰਬਾਰ ਹੈ, ਚੇਤੇ ਰੱਖਿਓ, ਨਾ ਚੰਚਲਤਾਈ ਦਾ ਕੋਈ ਦਰਬਾਰ ਹੈ। ਇੱਥੇ ਤਾਂ ਰੂਹਾਨੀਅਤ ਵਿੱਚ ਭਿੱਜੀਆਂ ਹੋਈਆਂ ਗੈਰ ਗੰਭੀਰ ਰੂਹਾਂ ਦਾ ਵਾਸਾ ਹੈ, ਜਿਹੜੀਆਂ ਸੁੱਖ ਵਿੱਚ ਭੰਗੜੇ ਨਹੀਂ ਪਾਉਂਦੀਆਂ ਤੇ ਦੁੱਖ ਵਿੱਚ ਕਦੀ ਵੈਨ ਨਹੀਂ ਪਾਉਂਦੀਆਂ। ਇਹ ਸੱਚਮੁੱਚ ਉਹਨਾਂ ਦਾ ਦਰਬਾਰ ਹੈ। ਜੈਕਾਰਾ ਕੀ ਹੈ? ਜੈਕਾਰਾ ਅਸਲ 'ਚ ਜਦੋਂ ਅਸੀਂ ਬੋਲਨੇ ਆ, ਬੋਲੇ ਸੋ ਨਿਹਾਲ, ਜੋ ਵੀ ਬੋਲੇਗਾ वो निहाल होगा। क्या बोले? बोले सो निहाल, जो भी बोलेगा वो निहाल होगा। ਕੀ ਬੋਲੇ? ਸਤ ਸ਼੍ਰੀ ਅਕਾਲ। ਇਹ ਤਿੰਨ ਸ਼ਬਦ ਸੁਣਨ ਵਾਲੇ ਨੇ। ਕੀ ਬੋਲੇ? ਉਹ ਸਿਮਰਨ ਕਰੇ ਸਤ ਅਕਾਲ ਪੁਰਖ, ਸ਼੍ਰੀ ਦਾ ਅਰਥ ਹੈ ਸ਼੍ਰੋਮਣੀ, ਜਿਸ ਤੋਂ ਵੱਡਾ ਕੋਈ ਨਹੀਂ, ਤੇ ਅਕਾਲ ਦਾ ਅਰਥ ਜੋ ਟਾਈਮਲੈਸ ਹੈ, ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ ਬੋਲੇਗਾ ਉਹ ਆਪਣੀ ਜ਼ਿੰਦਗੀ ਵਿੱਚ ਨਿਹਾਲ ਹੋਏਗਾ। ਚੇਤੇ ਰੱਖਿਓ, ਇਹ ਵੀ ਸਿਮਰਨ ਹੈ। ਤੁਹਾਡੀ ਕੋਈ ਚੀਜ਼ ਸਿਮਰਨ ਤੋਂ ਖਾਲੀ ਹੈ ਨਹੀਂ। ਜੈਕਾਰਾ ਵੀ ਸਿਮਰਨ ਹੈ, ਫਤਿਹ ਸਿਮਰਨ ਤੇ ਸਮਰਪਣ ਹੈ। ਖੈਰ, ਮੈਂ ਬੇਨਤੀ ਜਿਹੜੀ ਕਰਨ ਲੱਗਾ ਕਿ ਜਿਹੜਾ ਬਾਣੀ ਨੂੰ ਮੰਨੇਗਾ ਉਹ ਨਿਹਾਲ ਹੋਏਗਾ। ਆਪ ਨੂੰ ਪਤਾ ਹੈ ਕਿ ਜਪਜੀ ਸਾਹਿਬ ਦੀ ਅਠੱਤਵੀਂ ਪੌੜੀ ਨਿਹਾਲ ਤੇ ਮੁੱਕਦੀ ਹੈ ਕਿ ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਖੈਰ, ਅਸੀਂ ਸਵੇਰ ਜਿਹੜੀ ਵਿਚਾਰ ਕਰ ਰਹੇ ਸਾਂ ਕਿ ਸੇਵਾ ਸ਼ਬਦ ਦੇ ਸੰਬੰਧ ਵਿੱਚ, ਤੇ ਮੇਰਾ ਬੋਲਣਾ ਤਾਂ ਸਫਲ ਹੋਵੇਗਾ ਜੇ ਸੱਚਮੁੱਚ ਤੁਸੀਂ ਗੁਰੂ ਘਰਾਂ ਵਿੱਚ ਘੱਟੋ ਘੱਟ ਪੁਰਬ ਵਾਲੇ ਦਿਨ ਹੀ ਹੱਥੀਂ ਸੇਵਾ ਕਰਨਾ। ਠੀਕ ਹੈ, ਤੁਹਾਡੇ ਕੋਲ ਪੈਸਾ ਹੈ, ਮੈਨੂੰ ਪਤਾ ਹੈ ਕਿ ਸਿੱਖਾਂ ਕੋਲ ਦੌਲਤ ਦਾ ਕੋਈ ਘਾਟਾ ਨਹੀਂ, ਰੁਪਈਏ ਨਾਲ ਗੁਰੂ ਨਹੀਂ ਜੇ ਰੀਝਦਾ। ਜਿੰਨੇ ਮਰਜ਼ੀ ਤੁਸੀਂ ਅਮੀਰ ਹੋ, ਜੇ ਪੁਰਬ ਵਾਲੇ ਦਿਨ ਵੀ ਬੀਬੀਆਂ ਕਿਤੇ ਦੋ ਚਾਰ ਘੰਟੇ ਲੰਗਰ ਦੀ ਸੇਵਾ ਕਰ ਜਾਣ, ਸਿਮਰਨ ਕਰ ਜਾਣ, ਉਹ ਕੁਝ ਦਾਤ ਝੋਲੀ 'ਚ ਪਏਗੀ ਜਿਹੜੀ ਰੁਪਈਏ ਨਾਲ ਕਦੀ ਨਹੀਂ ਮਿਲਦੀ। ਤਾਂ ਤਾਂ ਫਾਇਦਾ ਹੋਵੇਗਾ, ਕਿਉਂਕਿ ਨਹੀਂ ਤਾਂ ਫਿਰ ਇੱਕ ਲੈਕਚਰ ਹੈ ਜੀ, ਦੇ ਕੇ ਮੈਂ ਚਲਾ ਗਿਆ, ਤੁਸੀਂ ਸੁਣ ਲਿਆ। ਕਿ ਸੇਵਾ ਅਸਲ 'ਚ ਰੂਹਾਨੀਅਤ ਦੀ ਆਖਰੀ ਮੰਜ਼ਿਲ ਤੇ ਸਾਨੂੰ ਲੈ ਕੇ ਜਾਂਦੀ। ਤੇ ਸੰਗਤ ਨੂੰ ਇਹ ਨਾ ਭੁੱਲੇ ਆਪਾਂ ਕੀ ਵਿਚਾਰਨੇ ਪਏ ਹਾਂ। ਤਨ ਦੀ ਸੇਵਾ, ਧਨ ਦੀ ਸੇਵਾ, ਮਨ ਦੀ ਸੇਵਾ ਤੇ ਚੌਥਾ ਸ਼ਬਦ ਦਾਸ ਨੇ ਵਰਤਿਆ ਸੀ ਸੁਰਤ ਦੀ ਸੇਵਾ। ਉਸ ਤੋਂ ਬਾਅਦ ਰਾਤ ਅਸੀਂ ਵਿਚਾਰ ਕੀਤੀ ਸੀ ਕਿ ਸੇਵਾ ਕਰਨ ਵਾਲਾ ਇੱਕ ਦਿਨ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਿਆ। ਅੱਜ ਸਵੇਰ ਦਾਸ ਨੇ ਬੇਨਤੀ ਕੀਤੀ ਸੀ ਕਿ ਸੰਗਤ ਤੇ ਗੁਰਸਿੱਖਾਂ ਦੀ ਸੇਵਾ ਵਿੱਚ ਬਹੁਤ ਹੀ ਬਖਸ਼ਿਸ਼ ਵਰਦੀ ਹੈ। ਗੁਰੂ ਖੁਦ ਗੁਰਸਿੱਖਾਂ ਦੀ ਸੇਵਾ ਨੂੰ, ਸੰਗਤ ਦੀ ਸੇਵਾ ਨੂੰ ਸਭ ਤੋਂ ਉੱਤਮ ਸਮਝਦੇ ਨੇ। ਇੱਥੋਂ ਤੱਕ ਕਿ ਬਾਬਾ ਬੁੱਢਾ ਸਾਹਿਬ ਜੀ, ਇਹ ਇਹ 'ਚ ਸ਼ੱਕ ਨਹੀਂ ਕਰਨਾ, ਮਾਤਾ ਗੰਗਾ ਜੀ ਗਏ ਆ, ਕਿਉਂਕਿ ਮੇਰਾ ਖਿਆਲ ਤੁਹਾਨੂੰ ਸੁਣਨ ਨੂੰ ਮਿਲਦਾ ਹੋਵੇਗਾ ਕਿ ਮਾਤਾ ਗੰਗਾ ਜੀ ਗਏ ਹੀ ਨਹੀਂ। ਆ ਅਕਤੂਬਰ ਦੀ ਤਿੰਨ, ਚਾਰ, ਪੰਜ ਨੂੰ ਉਹ ਦਿਹਾੜਾ ਮਨਾਇਆ ਜਾਂਦਾ ਹੈ। ਤਕਰੀਬਨ ਢਾਈ ਤਿੰਨ ਲੱਖ ਸੰਗਤ ਉੱਤੇ ਮੱਥਾ ਟੇਕਣ ਆਉਂਦੀ ਏ। ਉਹ ਉਸ ਦਿਨ ਆਉਂਦੀ ਏ ਜਿਸ ਦਿਨ ਮਾਤਾ ਗੰਗਾ ਜੀ ਉੱਥੇ ਗਏ ਸਨ। ਉਹਦਾ ਕਾਰਨ ਕੀ? ਉਹ ਅਸੀਂ ਡਰਦੇ ਤਾਂ ਕਹਿੰਦੇ ਆ, ਵੇਖੋ ਜੀ ਗੁਰੂ ਸਮਰੱਥ ਸਨ, ਮਾਤਾ ਜੀ ਨੂੰ ਕੋਈ ਲੋੜ ਸੀ ਬਾਬਾ ਬੁੱਢਾ ਜੀ ਕੋਲ ਜਾਣ ਦੀ? ਇਹਨੂੰ ਇਸ ਢੰਗ ਨਾਲ ਕਿਉਂ ਨਹੀਂ ਅਸੀਂ ਲੈਂਦੇ ਕਿ ਗੁਰੂ ਵੀ ਆਪਣੀ ਪਤਨੀ ਨੂੰ ਕਹਿ ਰਿਹਾ ਹੈ, ਜੇ ਗੁਰਸਿੱਖਾਂ ਦੀ ਖੁਸ਼ੀ ਲੈਣੀ ਹੈ ਤੇ ਦਾਸੀਆਂ ਨਹੀਂ, ਆਪਣੇ ਹੱਥੀਂ ਲੰਗਰ ਪਕਾ ਕੇ ਸੇਵਾ ਕਰੋ। ਜੇ ਇਸ ਢੰਗ ਨਾਲ ਲਓਗੇ ਕੋਈ ਤਰਕ ਹੀ ਨਹੀਂ। ਗੁਰੂ ਵੀ ਕਹਿ ਰਹੇ ਨੇ ਕਿ ਕੇਵਲ ਨੌਕਰਾਂ ਦਾਸੀਆਂ ਦਾ ਨਹੀਂ, ਆਪਣੇ ਹੱਥੀਂ ਸੇਵਾ ਕਰੋ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸੁਬਾਹ ਅਸੀਂ ਗੁਰਸਿੱਖਾਂ ਦੀ ਸੇਵਾ। ਹੁਣ ਮੈਂ ਬੇਨਤੀ ਕਰਨੀ ਚਾਹਨਾ ਕਿ ਸੇਵਾ ਕਿਹੜੀ ਕਿਹੜੀ ਦਾਤ ਸਾਨੂੰ ਦਿੰਦੀ ਹੈ। ਸਿਮਰਨ ਤੇ ਸੇਵਾ। ਸਮਾਪਤੀ ਅਸੀਂ ਕਰਨੀ ਇਸ ਸ਼ਲੋਕ ਤੇ। ਪਾਛੰ ਕਰੋਤ ਅਗਰਣੀ ਵਹਿ, ਇਹ ਸ਼ਲੋਕ ਸਹਿਸਕ੍ਰਿਤੀ ਹੈ। ਜਿਹੜੇ ਸਹਿਜ ਪਾਠ ਕਰਦੇ ਆ ਉਹਨਾਂ ਨੂੰ ਪਤਾ ਹੈ। ਤੇ ਇਹ ਵੀ ਨਾਲ ਲੱਗਦਾ ਬੇਨਤੀ ਕਰ ਜਾਵਾਂ ਕਿ ਤੁਸੀਂ ਯਤਨ ਕਰੋ ਸਿੱਖਣ ਦਾ। ਦੇਖੋ ਹੁਣ ਤਾਂ ਮੈਂ ਕੱਲ ਵੀ ਕਿਹਾ ਇੰਨਾ ਸੌਖਾ ਹੈ, ਨਿਆਣਿਆਂ ਦੇ ਸਾਹਮਣੇ ਕੰਪਿਊਟਰ ਪਿਆ ਹੈ, ਟੈਕਸਟ ਸਾਡੇ ਸਾਹਮਣੇ ਹੈ, ਸਾਊਂਡ ਸਾਡੇ ਸਾਹਮਣੇ ਹੈ। ਜੇ ਇੱਕ ਇੱਕ ਅੰਗ ਰੋਜ਼ ਪਾਠ ਕਰ ਲਓ ਨਾ, ਕੰਪਿਊਟਰ ਤੋਂ ਵੀ ਸਿੱਖ ਲਓ, ਤੇ ਪਿਆਰਿਓ ਚਾਰ ਸਾਲਾਂ ਵਿੱਚ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪਾਠੀ ਬਣ ਜਾਓਗੇ, ਸ਼ੁੱਧ ਪਾਠੀ। ਜੇ ਚਾਰ ਅੰਗ ਰੋਜ਼ ਕਰ ਲਓ, ਚੌਵੀ ਘੰਟਿਆਂ 'ਚ ਚਾਰ ਅੰਗ ਨਹੀਂ ਕਰ ਸਕਦਾ ਬੰਦਾ। ਚਾਰ ਅੰਗ ਕਰੋ, ਇੱਕ ਸਾਲ ਬਾਅਦ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣਗੇ।
ਜਿਹੜੀ ਸਹਿਸਕ੍ਰਿਤੀ ਹੈ, ਇਹ ਸੰਸਕ੍ਰਿਤ ਨਹੀਂ। ਗਾਥਾ ਬੋਲੀ ਹੋਰ ਹੈ ਤੇ ਸਹਿਸਕ੍ਰਿਤੀ ਹੋਰ ਹੈ, ਸੰਸਕ੍ਰਿਤ ਹੋਰ ਹੈ। ਜਦੋਂ ਸੰਸਕ੍ਰਿਤ ਭਾਸ਼ਾ ਤੇ ਬੋਲੀ ਤੇ ਵਰਨ ਵੰਡ ਮੁਤਾਬਕ ਬ੍ਰਾਹਮਣ ਨੇ ਸਿਰਫ ਕਹਿ ਦਿੱਤਾ ਦੇਵ ਹੀ ਭਾਸ਼ਾ ਹੈ, ਇਹ ਹੋਰ ਨਹੀਂ ਕੋਈ ਪੜ੍ਹ ਸਕਦਾ, ਖਿਮਾ ਕਰਿਓ, ਕਦੀ ਐਸਾ ਸਮਾਂ ਵੀ ਆਇਆ। ਉਸ ਵਕਤ ਪ੍ਰਕਿਰਤੀ ਤੇ ਪਾਲੀ, ਜਿਹੜੀ ਬੋਧਿਜ਼ਮ ਦੇ ਗ੍ਰੰਥ ਨੇ ਪਾਲੀ, ਇਹਨਾਂ ਦੇ ਸਮੋਲ ਵਿੱਚੋਂ ਗਾਥਾ ਨਿਕਲੀ, ਜਿਹੜੀ ਮੇਰਾ ਖਿਆਲ ਅੱਜ ਕੱਲ੍ਹ ਬਾਣੀ ਚੱਲ ਰਹੀ ਹੈ ਟੀਵੀ ਤੇ ਗਾਥਾ, ਬਾਹਰ ਕੀਤੀ ਸੀ ਦਾਸ ਨੇ ਕਥਾ। ਗਾਥਾ ਦਾ ਅਰਥ ਕਹਾਣੀ ਵੀ ਹੈ, ਗਾਥਾ ਅਸਲ 'ਚ ਇੱਕ ਬੋਲੀ ਹੈ। ਇਸੇ ਤਰ੍ਹਾਂ ਸਹਿਸਕ੍ਰਿਤੀ ਹੈ। ਇਹ ਹੈ ਮਹਾਰਾਜ ਜੀ ਦਾ ਬਚਨ ਪਾਛੰ, ਇਹਦਾ ਲਫ਼ਜ਼ੀ ਅਰਥ ਹੈ ਜਿਹੜਾ ਇਨਸਾਨ ਆਪਣੀ ਜ਼ਿੰਦਗੀ ਦੇ ਹਰ ਖੇਤਰ ਵਿੱਚ ਪਿੱਛੇ ਹੈ, ਧਨ ਪੱਖੋਂ ਪਿੱਛੇ ਹੈ, ਲਿਆਕਤ ਪਿੱਛੋਂ ਵੱਲੋਂ ਪਿੱਛੇ ਹੈ, ਜੀਵਨ ਵੱਲੋਂ ਪਿੱਛੇ ਹੈ, ਸਰੀਰਕ ਤੰਦਰੁਸਤੀ ਵੱਲੋਂ ਪਿੱਛੇ ਹੈ, ਗੁਰੂ ਦੀ ਸੇਵਾ ਪਿੱਛੇ ਰਹਿਣ ਵਾਲਿਆਂ ਨੂੰ ਇੱਕ ਦਿਨ ਆਗੂ ਬਣਾ ਦਿੰਦੀ ਹੈ। ਇਹਦੇ ਅਰਥ ਥੋੜੇ ਜਿਹਾ ਬਾਣੀ ਚੋਂ ਦੇਖਾਂਗੇ ਤੇ ਹੋਰ ਆਨੰਦ ਆਏਗਾ। ਪਾਛੰ ਕਰੋਤ ਅਗਰਣੀ ਵੈ, ਅਗਰਣੀ ਵੈ ਦਾ ਅਰਥ ਹੁੰਦਾ ਅੱਗੇ ਆ ਜਾਣਾ, ਪਿੱਛੇ ਰਹਿਣ ਵਾਲੇ ਇੱਕ ਦਿਨ ਆਗੂ ਬਣ ਜਾਂਦੇ ਨੇ। ਪਾਛੰ ਕਰੋਤ ਅਗਰਣੀ ਵੈ ਨਿਰਾਸੰਗ ਆਸ ਪੂਰਨ, ਇਹ ਅਰਥ ਸੌਖੇ ਨੇ। ਜੋ ਇਨਸਾਨ ਆਪਣੀ ਜ਼ਿੰਦਗੀ ਵਿੱਚ ਬਿਲਕੁਲ ਨਿਰਾਸ਼ ਹੈ, ਉਸ ਬੰਦੇ ਦੀ ਆਸ ਪੂਰੀ ਹੋ ਜਾਂਦੀ ਹੈ। ਅਖੀਰਲੀ ਤੁਕ ਚ ਦੱਸਣਗੇ ਕਿਵੇਂ। ਪਾਛੰ ਕਰੋਤ ਅਗਰਣੀ ਵੈ ਨਿਰਾਸੰਗ ਆਸ ਪੂਰਨੈ ਨਿਰਧਨੰਗ ਭੈਂਗ ਧਨਵੰਤੈ। ਜਿਹੜੇ ਬੰਦੇ ਗਰੀਬ ਨੇ, ਨਿਰਧਨ ਦਾ ਅਰਥ ਜਿਨ੍ਹਾਂ ਕੋਲ ਧਨ ਨਹੀਂ, ਉਹ ਧਨਵਾਨ ਹੋ ਜਾਣਗੇ। ਇਹ ਵੀ ਬਾਣੀ ਚੋਂ ਬੇਨਤੀ ਕਰਾਂਗਾ, ਗੁਰਬਾਣੀ ਕਿਹਨੂੰ ਨਿਰਧਨ ਮੰਨਦੀ ਹੈ ਤੇ ਸੇਵਾ ਕਿਹਨੂੰ ਧਨਵਾਨ ਬਣਾਉਂਦੀ ਹੈ। ਨਿਰਧਨੰਗ ਭੈਂਗ ਧਨਵੰਤੈ, ਗਰੀਬ ਨਿਰਧਨ ਬੰਦੇ ਧਨਾਢ ਬਣ ਜਾਂਦੇ ਨੇ। ਰੋਗੀਆਂ ਰੋਗ ਖੰਡਨੇ, ਜਿਹੜੇ ਬਿਮਾਰੀ ਨਾਲ ਪੀੜਤ ਨੇ, ਗੁਰੂ ਦੀ ਸੇਵਾ ਉਹਨਾਂ ਰੋਗੀਆਂ ਦੇ ਰੋਗ ਦੂਰ ਕਰ ਦਿੰਦੀ ਹੈ। ਰੋਗੀਆਂ ਰੋਗ ਖੰਡਨੇ। ਅੱਗੇ ਮਹਾਰਾਜ ਕਹਿੰਦੇ ਭਗਤਿੰਗ ਭਗਤ ਦਾਨੰਗ, ਇਹ ਦੋ ਸ਼ਬਦ ਨੇ। ਭਗਤਿੰਗ ਦਾ ਅਰਥ ਹੈ ਭਗਤੀ ਕਰਨ ਵਾਲੇ, ਭਗਤ ਦਾਨੰਗ ਦਾ ਅਰਥ ਹੈ ਭਗਤੀ ਦਾ ਦਾਨ। ਜਿਹੜੇ ਭਗਤ ਨੇ ਉਹਨਾਂ ਨੂੰ ਭਗਤੀ ਦਾ ਦਾਨ ਮਿਲ ਜਾਂਦਾ ਹੈ। RAM ਨਾਮ ਗੁਣ ਕੀਰਤਨੈ, ਸੱਚ ਇਹ ਵੇ ਕਿ ਪਰਮਾਤਮਾ ਦੇ ਗੁਣਾਂ ਦਾ ਉਹ ਕੀਰਤਨ ਕਰਦੇ ਆ। ਸਤਿਗੁਰੂ ਇੰਨੇ ਸ਼ਬਦ ਕਹਿ ਦਿੱਤੇ ਕਿ ਪਿੱਛੇ ਲੈਣ ਵਾਲਾ ਆਗੂ ਬਣ ਜਾਂਦਾ ਹੈ, ਨਿਰਾਸ਼ ਕੀ ਆਸ ਪੂਰੀ ਹੋ ਜਾਂਦੀ ਹੈ, ਨਿਰਧਨ ਨੂੰ ਧਨ ਮਿਲ ਜਾਂਦਾ ਹੈ, ਰੋਗੀ ਦਾ ਰੋਗ ਖੰਡਨ ਹੋ ਜਾਂਦਾ ਹੈ, ਭਗਤੀ ਕਰਨ ਵਾਲੇ ਨੂੰ ਭਗਤੀ ਦਾ ਰਸ ਮਿਲ ਜਾਂਦਾ ਹੈ, ਪਰਮਾਤਮਾ ਦਾ ਕੀਰਤਨ ਦਾ ਆਨੰਦ ਮਿਲ ਜਾਂਦਾ ਹੈ। ਇਹ ਕਿਵੇਂ? ਮਹਾਰਾਜ ਅਖੀਰ ਤੇ ਕਹਿੰਦੇ ਆ ਕਿ ਭਗਤਿੰਗ ਭਗਤ ਦਾਨੰਗ ਰਾਮ ਨਾਮ ਗੁਣ ਕੀਰਤਨੈ ਪਾਰ ਬ੍ਰਹਮ ਪੁਰਖ ਦਾਤਾਰੈ।
ਪਾਰ ਬ੍ਰਹਮ ਪਰ ਪਰਮਾਤਮਾ ਵਾਹਿਗੁਰੂ, ਦਾਤਾਰੈ ਦਾ ਅਰਥ ਜਿਹੜਾ ਦਾਤਾਂ ਦੇ ਰਿਹਾ ਹੈ। ਨਾਨਕ ਗੁਰ ਸੇਵਾ ਕੀ ਨਾ ਲੱਭੇ ਤੇ, ਕਹਿੰਦੇ ਨੇ ਅਸਲ ਚ ਪਾਰ ਬ੍ਰਹਮ ਪਰਮੇਸ਼ਵਰ ਇਹ ਦਾਤ ਦਿੰਦਾ ਹੈ, ਪਰ ਰੱਬ ਤੋਂ ਦਾਤ ਤਾਂ ਮਿਲਦੀ ਜੇ ਗੁਰੂ ਕੀ ਸੇਵਾ ਕਰੀਏ ਤਾਂ। ਕਿ ਨਾ ਲੱਭੇ ਤੇ ਕਿਹੜੀ ਚੀਜ਼ ਹੈ ਜਿਹੜੀ ਗੁਰੂ ਦੀ ਸੇਵਾ ਵਿੱਚੋਂ ਲੱਭਦੀ ਨਹੀਂ? ਮੈਂ ਸਿਰਫ ਪਹਿਲਾਂ ਥੋੜੇ ਜਿਹੇ ਅਰਥ ਕੀਤੇ ਨੇ ਇਹ ਤਾਂ ਕਿਉਂਕਿ ਅਸੀਂ ਸੁਬਾਹ ਵਾਚਿਆ ਸੀ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ। ਇਹ ਮੈਂ ਬੇਨਤੀ ਕਰਨ ਲੱਗਾ, ਮਨ ਚਿੰਦਿਆ ਫਲ ਪਾਵਣਾ, ਜੋ ਮਨ ਚ ਚਿੰਦੋਗੇ ਇੱਛੋਗੇ ਉਹ ਮਿਲੇਗਾ। ਪਹਿਲੀ ਬੇਨਤੀ ਇਹ ਕਰਾਂਗਾ ਕਿ ਇਹ ਕੁਝ ਹੋ ਸਕਦਾ ਕਿ ਗੁਰਬਾਣੀ ਇਸ ਚੀਜ਼ ਨੂੰ ਮੰਨਦੀ ਹੈ ਕਿ ਇਹ ਸਭ ਕੁਝ ਵਾਪਰ ਸਕਦਾ ਹੈ? ਇੱਕ ਵਿਸ਼ਵਾਸ ਨਾਲ ਚੱਲਿਓ। ਵੇਖੋ ਅਰਦਾਸ 'ਚ ਬੜੀ ਵੱਡੀ ਤਾਕਤ ਜੇ। ਤੇ ਇੱਕ ਮੈਂ ਬੇਨਤੀ ਕਰਦਾ ਸਾਂ, ਅਰਦਾਸ, ਆਸ ਤੇ ਵਿਸ਼ਵਾਸ, ਇਹ ਤਿੰਨ ਸ਼ਬਦ ਜ਼ਿੰਦਗੀ 'ਚ ਪੱਲੇ ਬੰਨ ਲਈਏ। ਪਹਿਲੀ ਗੱਲ ਅਰਦਾਸ, ਦੂਸਰੀ ਆਸ ਤੇ ਤੀਸਰਾ ਵਿਸ਼ਵਾਸ। ਅਰਦਾਸ ਦਾ ਕਰਨ ਲੱਗਿਆਂ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਜੋ ਮੈਂ ਬੋਲ ਰਿਹਾ ਉਹ ਮੇਰਾ ਸੁਣਿਆ ਜਾਏਗਾ। ਤੇ ਬੇਨਤੀ ਮੈਂ ਕਰਾਂਗਾ, ਆਸ ਦਾ ਅਰਥ ਹੈ ਅੱਜ ਨਹੀਂ ਕੱਲ ਨਹੀਂ, ਜੋ ਮੈਂ ਬੋਲ ਕੇ ਕੀਤਾ ਪਰਮਾਤਮਾ ਮੇਰੇ ਇੱਕ ਦਿਨ ਭਾਗ ਜ਼ਰੂਰ ਲਾਏਗਾ। ਅਰਦਾਸ, ਆਸ ਔਰ ਵਿਸ਼ਵਾਸ। ਹੁਣ ਜੋ ਕੁਝ ਦਾਸ ਨੇ ਬੋਲਿਆ ਕਿ ਇਹ ਗੁਰੂ ਘਰ ਵਿੱਚ ਵਾਪਰ ਸਕਦਾ? ਬਿਲਕੁਲ ਵਾਪਰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਆ ਪਰਮਾਤਮਾ ਜੀ ਵਾਹਿਗੁਰੂ ਜੀ ਉਹ ਕੁਝ ਕਰ ਦਿੰਦੇ ਆ ਜਿਹੜਾ ਅਸੀਂ ਜ਼ਿੰਦਗੀ 'ਚ ਕਦੀ ਸੋਚਿਆ ਵੀ ਨਹੀਂ ਹੁੰਦਾ।